ਵਾਸਤੇ।
ਹੁਣ ਆਹ ਚੀਜ਼ ਜਿਹੜੀ ਬਣਾਈ ਹੈ, ਇੱਕ ਬੜਾ ਚੰਗਾ ਜਿਹਾ ਲੱਗਦਾ। ਆਹ ਦੇਖੋ, ਪਾਣੀ ਦਾ ਸਾਧਨ, ਹਾਂਜੀ, ਪਾਣੀ ਇੱਥੇ ਖੜ੍ਹਾ ਹੁੰਦਾ, ਹੈਂਡ ਪੰਪ ਲਗਾਇਆ। ਤੇ ਆਹ ਇੱਕ ਜੰਗਲੀ ਜਾਨਵਰਾਂ ਵਾਸਤੇ ਸਰ ਇੱਕ ਇਹ ਜਿਹੜਾ ਕਿ ਬਣਾਇਆ, ਇੱਕ ਕਾਬਲੇ ਤਾਰੀਫ ਹੈ ਇਹਨਾਂ ਦੀ, ਇੱਕ ਬੜੀ ਲੰਬੀ ਸੋਚ ਹੈ। ਪਲੱਸ ਸਰ ਓਵਰ ਨਹੀਂ ਪਾਣੀ ਹੋਣ ਦੇਣਾ। ਕਿਆ ਹੈ, ਫਰੂਟ ਬਾਲ ਲਗਾਇਆ ਇਹਦੇ ਵਿੱਚ। ਕਹਿੰਦੇ ਅਸੀਂ ਵੇਸਟੇਜ ਪਾਣੀ ਵੀ ਨਹੀਂ ਹੋਣਾ। ਸਰ ਇਹ ਦੇਖਣਾ ਹੀ ਉਹ ਫਰੂਟ ਬਾਲ ਲਗਾਓ। ਤੇ ਇਹਨਾਂ ਦੀ ਸੋਚ ਨੂੰ ਅਸੀਂ ਇਹ ਸਲਾਮ ਕਰਦੇ ਹਾਂ ਕਿ ਜਿਹੜਾ ਕਿ ਬਹੁਤ ਚੰਗਾ ਕਾਰਿਆ ਇਹ ਕੰਮ ਕੀਤਾ। ਸਾਗਵਾਨ ਦੇ ਪੌਦੇ ਦੇਖੋ ਕਿੰਨੇ ਆ, ਲੱਖਾਂ ਰੁਪਏ ਦੇ ਵਿਕਣੇ ਆ ਇਹ ਕਮ ਸੇ ਕਮ। ਮੇਰੇ ਸਰ ਇੱਕ ਇਹ ਜਿਹੜਾ ਸੱਚਘਰ ਬਣਿਆ ਹੈ, ਇਸ ਨੂੰ ਮੈਂ ਪਹਿਲਾਂ ਵੀ ਇੱਕ ਦੋ ਵਾਰ ਆਇਆ ਵੈਸੇ, ਇੱਕ ਦੇਖ ਕੇ ਬੜਾ ਇੱਕ ਮਨ ਜਿਹਾ ਖੁਸ਼ ਹੋਇਆ, ਕਿਉਂਕਿ ਇਹਦਾ ਰੱਖ ਰਖਾਵ ਸਾਡੇ ਪਿੰਡ ਬੀਣੇਵਾਲ ਬਸਤੀ ਵਾਲਿਆਂ ਨੇ ਇੱਕ ਮੇਨਟੇਨ ਇਹਨੂੰ ਰੱਖਿਆ। ਇੱਥੋਂ ਮੈਂ ਬੜੀ ਸਿੱਖ ਲਈ ਹੈ, ਸਿੱਖ ਲੈ ਕੇ ਹੀ ਅੱਗੇ ਇੱਕ ਹੋਰ ਜਿਹੜਾ ਸ਼ਮ- ਆਪਣੇ ਸੱਚਘਰ ਬਣਾਇਆ ਸੀਗਾ, ਉਹਦੇ ਵਿੱਚ ਸੁਧਾਰ ਕੀਤਾ ਹੈਗਾ। ਦੇਖੋ ਇਹਦੇ ਵਿੱਚ ਕਿਆ ਸਾਗਬਾਨ ਹੀ ਨਹੀਂ ਲਗਾਇਆ, ਸਾਗਬਾਨ ਲਗਾਇਆ, ਕੁਛ ਫਲਦਾਰ ਪੌਦੇ ਲਗਾਏ। ਤੇ ਇਹਦੇ ਵਿੱਚ ਫੌਜੀ ਸਾਡੇ ਜਸਵਿੰਦਰ ਜੀ ਨਾਲ ਉਹਨਾਂ ਦੀ ਟੀਮ ਹੈ, ਇਹਨਾਂ ਨੂੰ ਪੂਰੇ ਆਪਣੇ ਪਿੰਡ ਦਾ ਸਹਿਯੋਗ ਹੈ। ਤੇ ਇੱਕ ਇਹਨੂੰ ਜਿੰਦਾ ਰੱਖਣ ਵਾਸਤੇ ਇਨੀ ਇਹ ਦਿਨ ਰਾਤ ਇੱਕ ਸੇਵਾ ਇੱਥੇ ਕਰਦੇ, ਬਲਕਿ ਇਹਨਾਂ ਦਾ ਪਰਿਵਾਰ ਵੀ ਸਵੇਰੇ ਆ ਕੇ ਕਰਦਾ। ਸਾਨੂੰ ਬੜਾ ਇਸ ਤੋਂ ਇਹਨਾਂ ਤੇ ਗਰਵ ਹੈ ਕਿ ਬਹੁਤ ਚੰਗਾ ਕੰਮ ਕਰਕੇ ਮੈਂ ਆਪਣੇ ਪਰਿਵਾਰ ਨੂੰ ਇਹਨਾਂ ਨੂੰ ਦੇਖ ਕੇ ਹੀ ਉੱਥੇ ਲੈ ਕੇ ਗਿਆ, ਤੇ ਜਦ ਇਹਨਾਂ ਦੇ ਪਰਿਵਾਰ ਨੂੰ ਕੁਛ ਨਹੀਂ ਇੱਥੇ ਹੋ ਸਕਦਾ ਤਾਂ ਮੇਰੇ ਪਰਿਵਾਰ ਨੂੰ ਕਿਆ ਹੋ ਜਾਣਾ। ਤਾਂ ਮੈਂ ਉੱਥੇ ਜਾ ਕੇ ਆਪਣੀ ਮਿਸਿਜ ਨੂੰ ਵੀ ਲੈ ਕੇ ਗਿਆ। ਇਹਨਾਂ ਦਾ ਮੈਂ ਸਾਰੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ।